ਤੇ ਮਾੜਾ ਮੋਟਾ ਥਾਂ ਹੀ ਬਚਿਆ ਉਹ ਮੰਡੀ 'ਚ। ਬੜਾ ਰੌਲਾ ਪਿਆ ਸੀ ਕਿ ਨਿੰਮ ਨਹੀਂ ਹਰੇ ਹੁੰਦੇ ਜੀ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਵਿਸਾਖੀ ਦੇ ਮੇਲੇ ਤੋਂ ਆ ਰਿਹਾ ਸੀਗਾ ਉਧਰੋਂ
ਟਰੈਕਟਰ ਤੇ ਬਾਈ ਸਿੰਗੋ ਦੇ ਤੇ ਜਗੇ ਦੇ ਸੰਨ ਚ ਬਾਰਡਰ ਬਾਕਸ ਤੇ ਬਿਜਲੀ ਘਰ ਹੈ, ਉਹਨਾਂ ਦੇ ਬਾਹਰ ਚਲਾਈ ਪਈ ਹੈ ਕਿਸੇ ਨੇ।
ਹਾਂ,
ਮੈਂ ਉਹਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਵੀ ਯਾਰ ਆਪਾਂ ਭਜਾ ਦਈਏ ਭਜਾ ਦਈਏ ਹਨਾ।
ਬਾਹਰ ਵਾਲਿਆਂ ਦਾ ਭਜਾ ਦਿਓ ਕਿ
ਪਤਾ ਹੀ ਨਹੀਂ ਬਾਲ ਗਿਆ ਕਿਸੇ ਪਤੰਦਰੋਂ ਤੋਂ ਪਹਾੜੀਆਂ ਦਾ ਮੌਕਾ ਤੇ ਕਈ ਵਾਰੀ ਕੋਈ ਹਾਦਸਾ ਨਾ ਹੋ ਜੇ, ਕਣਕਾਂ ਆਈਆਂ ਪਈਆਂ ਨੇ।
ਹਾਂ ਹਾਂ ਲਾ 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 ਲਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਸਾਰਿਆਂ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਭੈਣਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤੇ gym ਦੀ ਡਿਊਟੀ ਤੋਂ ਵਾਪਸ ਆਈ ਜਾਂਦਾ ਸੀਗਾ ਤੇ ਇੱਕ ਨਿਗਾਹ ਦਾਣਾ ਮੰਡੀ ਵੱਲ ਮਾਰੀ ਤਾਂ ਦਾਣਾ ਮੰਡੀ ਆਪਣੀ ਦਾਣੇ ਨਾਲ ਭਰ ਚੁੱਕੀ ਆ। ਤਾਂ ਇੱਕ ਗੇੜਾ ਮੈਂ ਕਿਹਾ ਦਾਣਾ ਮੰਡੀ ਵਿੱਚ ਦੀ ਕੱਢ ਜੀ, ਤੁਹਾਨੂੰ ਦਿਖਾ ਦਈਏ ਤੇ ਕਿ ਕਿੰਨੇ ਕੀ ਦਾਣੇ ਮੰਡੀ 'ਚ ਆ ਚੁੱਕੇ ਨੇਗੇ। ਤੇ ਖੈਰ ਅੱਜ ਤੇਰਾਂ ਅਪ੍ਰੈਲ ਇੱਕ ਵਿਸਾਖ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਸ਼ਨੀਵਾਰ ਦਾ। ਤੇ ਮਾਰੋ ਨਿਗਾਹ ਮਾੜੀ ਜੀ ਇੱਧਰ, ਤੇ ਲੱਗੀਆਂ ਪਈਆਂ ਰੌਣਕਾਂ ਐਨ ਜਮਾਂ। ਤੇ ਮਾੜਾ ਮੋਟਾ ਥਾਂ ਹੀ ਬਚਿਆ ਉਹ ਮੰਡੀ 'ਚ। ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਲਗਭਗ ਦਾਣਾ ਮੰਡੀ ਭਰਿਆਂ ਵਰਗੀ ਹੋ ਗਈ। ਤੇ ਤੁਸੀਂ ਦੱਸਿਓ ਹੋਏ ਵੀਡੀਓ ਕਿੱਥੇ ਵੇਖ ਰਹੇ ਹੋ ਤੇ ਬਈ ਕਿੰਨੀ ਕੁ ਵਾਢੀ ਤੁਹਾਡੇ ਸ਼ੁਰੂ ਹੋ ਗਈ ਆ। ਤੇ ਖੈਰ ਸਾਡੇ ਤਾਂ ਇੱਧਰ ਬਈ ਕੰਮ ਨੌ ਦਸ ਅਪ੍ਰੈਲ ਨੂੰ ਵਧੀਆ ਸ਼ੁਰੂ ਹੋ ਜਾਂਦਾ ਹੁੰਦਾ, ਤੇ ਅੱਜ ਤਾਂ ਦੋ ਦਿਨ ਹੋ ਚੁੱਕੇ ਆ ਦਾਣੇ ਆਉਂਦਿਆਂ ਨੂੰ ਇੱਥੇ ਮੰਡੀ 'ਚ, ਤੇ ਹੁਣ ਕੰਮ ਲਗਾਤਾਰ ਜਾਰੀ ਆ। ਠੀਕ ਹੈ ਮਿੱਤਰਾ, ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਆਪਣੀ ਕਣਕ ਵੀ ਪਰਲੇ ਪਾਸੇ ਲਾਈ ਹੋਈ ਆ। ਤੇ ਪਾਪਾ ਮੰਡੀ ਜਾਂਦੇ ਹੋ ਪਾਪਾ?
ਟਾਵਰ ਦੇ ਕੋਲੇ ਆਪਣੇ ਬਾਹਰ ਨਾਲ ਛੋਟੀ ਜਿਹੀ ਖੜਿਆ ਹੀ ਤਾਂ।
ਨਾ ਮੈਂ ਗਾਂਹ ਤਾਂ ਗਿਆ ਨਹੀਂ, ਮੈਂ ਤਾਂ ਇੱਥੋਂ ਮੁੜਿਆ ਆਇਆ। ਦੇਖਿਆ ਉਹ ਤੁਸੀਂ ਨਹੀਂ ਵਾਲੀ ਕਣਕ ਲਾਹੀ ਹੋਈ ਆ ਆਪਣੀ ਇੱਥੇ। ਤੇ ਉਹ ਦੇਖਣ ਚੱਲੇ ਆ ਪਾਪਾ। ਤੇ ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਲਾ ਜ਼ਰੂਰ ਕਰ ਲਿਓ। ਤੇ ਦੇਖਦੇ ਆ ਅੱਜ ਦੇ ਦਿਨ ਦੀ ਗੱਲਬਾਤ, ਪੂਰੇ ਦਿਨ ਦਾ ਮਾਹੌਲ ਚੱਲ ਤੁਹਾਨੂੰ ਦਿਖਾਉਣੇ ਆ। ਤੇ ਵਿਸਾਖੀ ਕਈ ਵੀਰ ਕਹਿਣਗੇ ਬਾਈ ਵਿਸਾਖੀ ਨਹੀਂ ਗਿਆ, ਤੇ ਵਿਸਾਖੀ ਬਾਈ ਕਈ ਸਾਲ ਹੋ ਗਏ ਜਾ ਨਹੀਂ ਹੁੰਦਾ, ਅੱਗੇ ਪਿੱਛੇ ਮੱਥਾ ਜ਼ਰੂਰ ਟੇਕਿਆ ਉਹਨਾਂ ਨੇ, ਬਾਬਾ ਜੀ ਦੇ ਦਰਸ਼ਨ ਕਰਿਆ ਆਉਣੇ ਹੁੰਦੇ ਆਗੇ ਲੰਘਦੇ ਟੱਪਦੇ ਕਈ ਵਾਰੀ। ਤੇ ਇੱਥੋਂ ਵੀਹ ਕਿਲੋਮੀਟਰ ਸਾਨੂੰ ਤਲਵੰਡੀ ਸਾਬੋ ਆ, ਆਪਣਾ ਪਿੰਡ ਸੂਰਤੀ ਆ। ਇਹ ਮੇਨ ਰੋਡ ਆ ਜਿਹੜਾ ਬਠਿੰਡੇ ਤੋਂ ਸਰਦੂਲਗੜ੍ਹ ਨੂੰ ਆਉਂਦਾ, ਇਸ ਰੋਡ ਦੇ ਉੱਤੇ ਪਿੰਡ ਹੈਗਾ ਆਪਣਾ। ਕੱਲੂ ਐਂ ਲੱਗਦਾ ਵਿਸਾਖੀ ਤੇ ਚੱਲਦੇ ਆ ਹੈਂ। ਆਏ ਬਾਦ ਨੇ। ਕੀ ਹਾਲ ਆ ਨੰਬਰਦਾਰ ਜੀ? ਕੀ ਹਾਲ ਆ? ਵਧੀਆ ਜੀ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ? ਚੱਲ ਵਧੀਆ ਚਾਹੀਦਾ ਬਾਈ। ਹੈਂ ਜਾਇਆ ਜਾਇਆ, ਚੱਲ ਚੰਗਾ ਕਰਦੇ ਆ ਕੰਮ ਕਰ ਕੋਈ। ਹਾਂ ਹਾਂ, ਗਮਾਚ ਨਾ ਜਾਈ ਮੇਲੇ 'ਚ। ਇਹ ਵੀ ਸੋਹਣਾ ਮਿਊਜ਼ਿਕ ਹੁੰਦਾ ਯਾਰ, ਪੰਛੀ ਬੋਲਦੇ ਚਾਰ ਚੁਫੇਰੇ ਜਦੋਂ ਸੁਣਾਈ ਦਿੰਦੇ ਹੈਗੇ। ਤੇ ਖੈਰ ਠੀਕ ਹੈ ਠੀਕ ਹੈ। ਤੇ ਮਨਪ੍ਰੀਤ ਵੀ ਖੜਾ ਸੀ ਬਾਹਰ ਗਏ ਹੋਏ, ਤੇ ਕੰਮ ਕਰ ਵੇਖਦੇ ਆ ਨਾਲੇ ਵਿਖਾਉਂਦੇ ਆ। ਹਾਂ ਵੀ ਚੋਬਰਾ।
ਹਾਂਜੀ ਠੀਕ ਆ, ਵਧੀਆ। ਵਧਾਈਆਂ ਵਿਸਾਖੀ ਦੀਆਂ।
ਠੀਕ ਹੈ, ਵਧਾਈਆਂ ਬਈ ਵਧਾਈਆਂ। ਠੀਕ ਠਾਕ ਚਾਹੀਦਾ। ਤੇ ਜਾਣਾ ਅੱਜ ਤੂੜੀ ਬਣਾਉਣਾ?
ਅੱਜ ਹਾਂ, ਤਿੰਨ ਕਿੱਲੇ ਆ ਜਰਾ।
ਠੀਕ ਹੈ। ਤੇ ਤਿੰਨ ਕੁ ਕਿੱਲੇ ਚੋਬਰਾ ਹੈ, ਕਹਿੰਦਾ ਹੈਗੇ ਆ ਕਿਸੇ ਦੇ ਜਾਣਾ ਅੱਜ ਤੂੜੀ ਬਣਾਉਣ। ਤੇ ਮਾਤਾ ਵੀ ਖੜੇ, ਮੈਨੂੰ ਲੱਗਦਾ ਮੈਨੂੰ ਉਡੀਕੀ ਜਾਂਦੇ ਸੀ ਮੰਮੀ ਹਨਾ।
ਲਿਖੀ ਜਾਂਦੀ ਸੀਗੀ।
ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਭਾਈ। ਤੇ ਸੋਨੂੰ ਵੀ ਭਾਈ ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਫੇਰ ਸੋਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਜਿੰਨੇ channel ਤੇ ਜੁੜਿਓ, ਭੈਣ ਭਾਈ, ਭਰਜਾਈ, ਭਾਬੀਆਂ, ਚਾਚੀਆਂ ਤਾਈਆਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮਾਈਆਂ ਭਾਈਆਂ।
ਮਾਈਆਂ ਭਾਈਆਂ ਨੂੰ, ਲਟਕੀਆਂ ਨੂੰ, ਲਟਕਿਆਂ ਨੂੰ ਧੰਨਵਾਦ ਤੁਹਾਡੇ। ਜੁੜੇ ਰਹੋ channel ਦੇ ਨਾਲ ਤੇ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਕ ਗੁਰਦਾ ਜ਼ਰੂਰ ਦੇਖਿਆ ਕਰੋ, ਅੱਧ ਵਿਚਾਲੇ ਨਾ ਛੱਡਿਓ।
ਠੀਕ ਹੈ, ਮਿਹਰਬਾਨੀ ਜੀ।
ਤੇ ਧੰਨਵਾਦ ਤੁਹਾਡੇ, ਦੁਬਾਰੇ ਫੇਰ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਠੀਕ, ਭੁੱਖ ਲੱਗੀ ਆ। ਹਾਂ ਠੀਕ ਹੈ ਜੀ। ਤੇ ਬਾਕੀ ਆਪਣਾ ਬਲੌਗ ਇੱਕ ਦਿਨ ਲੇਟ ਚੱਲ ਰਿਹਾ, ਕੰਮ ਥੋੜਾ ਜਿਹਾ ਉੱਥੇ ਵਾਲੀਆਂ ਵੀਡੀਓ ਵੱਧ ਹੋਣ ਕਰਕੇ ਆਪਣਾ ਗਏ ਸੀਗੇ ਕੁੱਕਾਨੇਟ ਦੇ ਜੰਗਲਾਂ 'ਚ ਪੰਜਵੀਂ ਘੁਮੱਕੜ ਮਿਲਣੀ ਤੇ ਤੇ ਮੈਂ ਕਿਹਾ ਪਹਿਲਾਂ ਉੱਧਰਲਾ ਕੰਮ ਨਿਬੇੜ ਦਿਓ, ਵੀਡੀਓ ਅਪਲੋਡ ਕਰੀਆਂ ਤਾਂ ਇੱਕ ਦਿਨ ਲੇਟ ਸੀ ਕੰਮ। ਤੇ ਹੁਣ ਇਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕ ਕੇ ਖੇਤ ਚੱਲਦੇ ਆਂ, ਦੇਖਦੇ ਆਂ ਕਿੰਨਾ ਕੁ ਵਾਢੀ ਦਾ ਕੰਮ ਸ਼ੁਰੂ ਹੋ ਗਿਆ, ਕਿੰਨਾ ਕੁ ਰਹਿੰਦਾ, ਤੇ ਖੇਤਾਂ ਵਾਲਾ ਮਾਹੌਲ ਚਾਲ ਸਾਰਾ ਦਿਖਾਉਣੇ ਤੁਹਾਨੂੰ। ਵਾਹਿਗੁਰੂ ਲਾ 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 ਲਾ। ਫੜ ਗਿਆ ਕੰਮ ਜ਼ੋਰ, ਤੇ ਵਿਸਾਖੀ ਤੋਂ ਬਾਅਦ ਤਾਂ ਆ ਕੇ ਸਾਰੀ ਲਾਲਾ ਲਾਲਾ ਹੋ ਜੂਗੀ। ਤੇ ਸਰੋਂ ਵਾਲਿਆਂ ਚ ਕੀਤੀਆਂ ਪਈਆਂ ਰੌਣਕਾਂ ਟੱਬਰਾਂ ਨੇ, ਤੇ ਆਪਣੇ ਵਾਲਾ ਟਰੈਕਟਰ ਉਹ ਚੱਲੀ ਜਾਂਦਾ। ਕੀ ਹਾਲ ਆ ਬਾਈ?
ਕਿਉਂ ਪੈਂਦੀ ਆ ਤੱਕ ਚੈਂਪੀਅਨ ਆ। ਮੌਸਮ ਖਰਾਬੀ ਚੱਲ ਰਿਹਾ ਥੋੜਾ ਜਿਹਾ ਤੇ ਸੂਰਜ ਭਾਈ ਸਾਹਿਬ ਉਰੇ ਅੱਜ ਫੇਰ ਤੜਕੇ ਦਿਖਾਈ ਦੇ ਕੇ ਦੁਬਾਰੇ ਆਏ ਹੀ ਨਹੀਂਗੇ। ਆ ਹੁਣ ਵੀ ਮੈਸੇਜ ਆਇਆ ਸੀ ਵਾਰਨਿੰਗ ਵਾਲਾ ਕਿ ਭਾਈ ਕਣੀ ਕਣਾਮਣ ਹੋ ਸਕਦਾ ਹੈਗਾ। ਹਰਿਆਣੇ ਦੇ ਸੱਤ ਕੁ ਜ਼ਿਲ੍ਹਿਆਂ ਦਾ ਇੱਧਰ ਨਾਂ ਲਿਖਿਆ ਹੋਇਆ ਸੀਗਾ, ਸਰਸਾ, ਕੈਥਲ, ਜੀਂਦ, ਕਰਨਾਲ, ਰੋਹਤਕ ਤੇ ਇੱਧਰਲੇ ਸਾਰੇ ਜ਼ਿਲ੍ਹੇ ਉਹਦੇ 'ਚ ਲਿਖੇ ਹੋਏ ਸੀ ਭਾਈ। ਤੇ ਤੇਜ਼ ਹਵਾ ਦੇ ਨਾਲ ਬਾਰਿਸ਼ ਹੋ ਸਕਦੀ ਆ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ। ਤੇ ਬਾਕੀ ਰੱਬ ਰਾਖਾ, ਭਲੀ ਕਰੇ ਕਰਤਾਰ।
ਠੀਕ ਆ ਕੰਮ, ਠੀਕ ਆ। ਕਿੰਨਾ ਥੋੜਾ ਜਿਹਾ ਹੈ ਲਾਗਾ ਕਿੱਲਾ।
ਗਿੱਲਾ ਗਿੱਲਾ ਗਾ। ਲੋਟ ਆ ਕੰਮ ਖੈਰ ਸੁੱਖ ਨਾਲ, ਹਾਂ ਸੋਹਣਾ ਰੁੜ ਪਿਆ ਆ। ਨਾੜ ਹਰਾ ਹਲੇ ਥੋੜਾ ਜਿਹਾ, ਉਹ ਗੱਲ ਤਾਂ ਨਹੀਂ ਬਣਦੀ ਗੀ। ਚੱਲ ਫੇਰ ਵੀ ਚਲਾਉਣਾ ਤਾਂ ਪੈਣਾ ਹੀ ਆ ਕੰਮ। ਤੇ ਇੱਧਰ ਪਾਈਪ ਲਾਈਨ ਵਾਲੇ ਚੋਬਰ ਚੈੱਕ।
ਹਾਂ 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 ਘਰੇ ਵੀ ਵਿਹਲੇ ਹੀ ਸੀ ਮੈਂ ਤੇ ਗੱਗੂ ਗਿਆ ਹੋਇਆ ਵਿਸਾਖੀ, ਤੇ ਉਹਨੇ ਬੰਦੇ ਦੀ ਕਈ ਵਾਰੀ ਯਾਰ ਇੱਥੇ ਲੋੜ ਪੈ ਜਾਂਦੀ ਆ, ਤੇ ਨਾਲੇ ਬਿੰਦ ਝੱਟ ਦਮ ਦਵਾ ਲੈਣਾ ਉਹਨੂੰ, ਸ਼ਾਮ ਨੂੰ gym ਟਾਈਮ ਫੇਰ ਆਪਦਾ ਵਾਪਸ ਚਲੇ ਜਾਂਦੇ ਨੀਰਾ ਚਾਰਾ ਪਾਉਣ ਵੇਲੇ ਨੂੰ, ਤੇ ਉਹਨਾਂ ਟਾਈਮ ਆਪਦਾ ਇੱਥੇ ਹੀ ਦੇਖਦੇ ਆ ਮਾਹੌਲ ਖੇਤਾਂ ਵਾਲਾ। ਵਾਹਿਗੁਰੂ ਜੀ। ਬਸ ਗੁੱਸਾ ਕਾਹਤੋਂ ਕਰਦੇ ਆ? ਬੈਕ ਕਰੀ ਮਾੜਾ ਚੱਲ। ਆ ਮੌਸਮ ਠੰਡਾ ਤੇ ਨਾੜ ਵੀ ਥੋੜਾ ਜਿਹਾ ਹਰਾ ਕਣਕ ਦਾ, ਤੇ ਟਰੈਕਟਰ ਪਹਿਲੇ ਏ ਚ ਤੁਰਦਾ ਗਾ ਚੌਦਾਂ ਸੌ ਆਰਪੀਐਮ ਤੇ, ਤੇ ਪੰਜ ਸਾਢੇ ਪੰਜ ਲੀਟਰ ਡੀਜ਼ਲ ਖਾਊਗਾ, ਇੱਥੋਂ ਤੱਕ ਸੰਭਾਵਨਾ ਹੈਗੀ ਆ। ਤੇ ਬਾਕੀ ਲੋਟ ਆ ਮੱਠਾ ਮੱਠਾ ਜਿਹਾ ਕੰਮ ਰੁੜ ਪਿਆ ਬਾਬੇ ਦੀ ਕਿਰਪਾ ਨਾਲ। ਤੇ ਬਾਕੀ ਇਸ ਤੋਂ ਬਾਅਦ ਜਿਹੜਾ ਹੁਣ ਤੁਸੀਂ ਅਗਲਾ ਬਲੌਗ ਦੇਖੋਗੇ ਕੱਲ ਦਾ, ਯਾਨੀ ਕਿ ਬਾਰਾਂ ਅਪ੍ਰੈਲ ਦਾ, ਤੇ ਆਪਣੇ ਘੁਮੱਕੜ ਮਿਲਣੀ ਵਾਲੇ ਬਲੌਗ ਰਹਿੰਦੇ ਸੀਗੇ, ਉਹ ਅਪਲੋਡ ਕਰਨ ਕਰਕੇ ਆਪਣਾ ਇੱਕ ਦਿਨ ਕੰਮ ਥੋੜਾ ਜਿਹਾ ਲੇਟ ਚੱਲੀ ਜਾਂਦਾ ਸੀਗਾ। ਤਾਂ ਹੁਣ ਤੁਸੀਂ ਇਸ ਤੋਂ ਬਾਅਦ ਕੱਲ ਵਾਲਾ ਬਲੌਗ ਦੇਖੋ। ਡੋਲ ਨਾ ਮਹਿੰਗੇ ਭਾਅ ਦੀ ਆ। ਹੋਰ
ਇਹਨੂੰ ਤੇ ਪੂਰੀ ਨਹੀਂ ਹੋਣਾ ਤੇਰਾ ਡੰਗਾ ਇਹ।
ਮੈਂ ਕਾਗਜ਼ ਜਿਹਾ ਲਿਆਉਣਾ ਜਾ ਕੇ ਉਹ ਵਿਛਾ ਦੂੰਗਾ, ਕਾਗਜ਼ ਜਿਹਾ ਵਿਛਾ ਦਿੰਨੇ ਇੱਥੋਂ ਲਾਇਆ ਜਿਹੜਾ ਗੇਰੀ ਵਾਲੇ ਵੱਡੇ ਲਾਈ ਜਾਂਦਾ, ਕਾਲ ਹੋ ਰਹੀ ਜਾਣ ਦੀ ਨਾ। ਮੈਂ ਕਿਹਾ ਸੀ ਫੇਰ ਕਰਦੀ ਆ ਕੇ। ਕਾਲੇ ਭਲਵਾਨ ਨੂੰ ਘੇਰ ਲਿਆ ਜਾਂਦੇ ਜਾਂਦੇ ਨੂੰ ਬਈ, ਆਪਣੀ ਬਰੇਤੀ ਪਈ ਸੀਗੀ ਵਿਚਾਲੇ ਰੇਤਾ, ਤੇ ਇਹ ਲਿਆਂਦਾ ਸੀਗਾ ਘੱਗਰ ਚੋਂ। ਹੜ ਜੇ ਆਉਣ ਤੋਂ ਬਾਅਦ ਘੱਗਰ ਚੋਂ ਰੇਤਾ ਕੱਢਿਆ ਸੀਗਾ ਵਾਹਵਾ, ਤੇ ਉਦੋਂ ਲੈ ਜਾਂਦਾ ਸੀਗਾ ਤਿੰਨ ਸੌ ਦੀ ਟਰਾਲੀ ਦੇ ਹਿਸਾਬ ਨਾਲ ਇਹ ਭਰਾ ਕੇ ਲਿਆਂਦਾ ਸੀਗਾ ਉੱਥੋਂ। ਤੇ ਮਿਸਤਰੀ ਲਾਉਣਾ ਸੀ, ਲਪਾਈ ਕਰਨੀ ਸੀਗੀ, ਤੇ ਮਿਸਤਰੀ ਲਾਰੇ ਲੱਪੇ ਲਾਉਂਦਾ ਲਾਉਂਦਾ ਅੱਜ ਆਉਣਾ ਕੱਲ ਆਉਣਾ, ਪਹੁੰਚਿਆ ਨਹੀਂ ਗਿਆ। ਤੇ ਕਾਲਾ ਭਲਵਾਨ ਪਹੁੰਚ ਗਿਆ ਤੇ ਇਹਨੂੰ ਚੱਕ ਕੇ, ਉਹ ਨਾ ਇਹਨੂੰ ਚੱਕ ਕੇ ਸਾਈਡ ਤੇ ਰੱਖਣੇ ਆ ਉਧਰ। ਫਿਰ ਤਿੰਨ ਚਾਰ ਚਾਰ ਕੁ ਦਿਨਾਂ ਨੂੰ ਤੇ ਤੂੜੀ ਵਾਲਾ ਮਾਹੌਲ ਆ ਜੂ ਇੱਥੇ। ਤੂੜੀ ਲਾ ਕੇ ਤੂੜੀ ਪਾਉਣੀ ਆ ਅੰਦਰ ਬਰਾਂਡੇ 'ਚ। ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ।
ਹਾਂ ਬਾਈ, ਕੀ ਹਾਲ ਹੈ?
ਤੇ ਕਾਲੇ ਭਲਵਾਨ ਦੀ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਤੇ ਕੰਮ ਥੋੜਾ ਕਾਹਲ ਚ ਆ, ਗਵਾਂਢੀਆਂ ਨਾਲ ਵਿਸਾਖੀ ਦੇ ਮੇਲੇ ਦੇ ਨਹਾਉਣ ਜਾਣਾ, ਕਹਿੰਦਾ ਟਰੈਕਟਰ ਲੈ ਕੇ ਜਾਂਦੇ ਆ ਗਵਾਂਢੀ ਤਾਂ।
ਆਪਣੇ ਗੁਰੂ ਦਮਦਮਾ ਸਾਹਿਬ ਜਾਣਾ, ਮੱਥਾ ਟੇਕਣ ਜਾਣਾ ਬਾਬਿਆਂ ਦੀ ਚਰਨ ਛੋਹ ਤੇ।
ਹਾਂ ਹਾਂਜੀ ਹਾਂ, ਦਮਦਮਾ ਸਾਹਿਬ ਤਲਵੰਡੀ ਸਾਬੋ ਸਾਡੇ ਨੇੜੇ ਲੱਗਦਾ, ਆਪਣਾ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਕਹਿੰਦਾ ਮੈਂ ਭੱਜ ਦੌੜ ਜੀ ਚ ਲਾ ਜਾਂਦਾ ਚਾਰ ਖੌਂਚੇ, ਚਾਰ ਨਹੀਂ, ਮੈਂ ਕਿਹਾ ਜਾਂ ਤਾਂ ਸਾਰੀ ਚੱਕ ਕੇ ਜਾ, ਨਹੀਂ ਬਈ ਬਾਅਦ ਚ ਚੱਕਦੀ ਸਾਰੀ। ਖੈਰ gym ਦੀ ਡਿਊਟੀ ਤੋਂ ਆ ਕੇ ਚਾਹ ਦਾ ਕੱਪ ਬਣਾ ਕੇ ਪੀ ਜਾਂਦਾ ਸੀ ਤੇ ਨੇ ਕਾਲਾ ਆ ਗਿਆ। ਤੇ ਖੈਰ ਅੱਜ ਤੀਹ ਚੇਤ ਬਾਰਾਂ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ ਸ਼ੁੱਕਰਵਾਰ ਦਾ ਦਿਨ, ਤੇ ਸਮਾਂ ਹੋ ਗਿਆ ਨੌ ਵੱਜ ਕੇ ਦੋ ਕੁ ਮਿੰਟਾਂ ਦਾ। ਖਾ ਲਈਆਂ ਮੰਮੀ?
ਆਨੀਆਂ ਬਸ।
ਤੇ ਲਓ ਫਿਰ ਬੁਲਾਓ ਸਾਰਿਆਂ ਨੂੰ ਫਤਿਹ।
ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰ ਦਿਆ ਕਰੋ। ਬਾਏ ਤੁਹਾਨੂੰ ਸਾਰਿਆਂ।
ਠੀਕ ਠੀਕ ਹੈ ਜੀ। ਤੇ ਉੱਥੇ ਮੈਂ ਕਾਗਜ਼ ਨਾਲ ਹੋਰ ਵਿਛਾ ਲਾਂ ਹੈਂ।
ਮਿੱਠੀ ਮਿੱਠੀ ਚਟਨੀ ਟਮਾਟਰਾਂ ਦੀ ਬਣਾਈ ਹੈ ਜੀ ਬੇਟਾ। ਮਿੱਠੀ
ਟਮਾਟਰਾਂ ਦੀ ਮਿੱਠੀ ਚਟਨੀ ਬਣਾਈ ਹੈ ਮਾਤਾ, ਕਹਿੰਦੀ ਬਾਈ ਖਾ ਲਓ ਜਿਹਨੇ ਖਾਣੀ ਆ।
ਰੋਟੀਆਂ ਖਾ ਲਈ ਫਿਰ ਚੱਲ।
ਤੇ ਖੈਰ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਤੇ ਖੈਰ ਬਾਹਰੋਂ ਪੱਲੀ ਵਿਛਾਈ ਸੀ, ਉਹ ਛੋਟਾ ਕੰਮ। ਮੰਮੀ ਆ ਲਫਾਫਾ ਇਹ ਨਾ ਵਿਛਾ ਦਿਆਂ, ਲਫਾਫਾ ਇਹ ਨਾ ਵਿਛਾ ਦਿਆਂ। ਚੱਲ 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 ਚੱਲ, ਬਾਕੀ ਕਿਹੜਾ ਰਹਿ ਗਿਆ ਫੇਰ ਆ ਜੀ। ਚੰਗਾ ਮਿੱਤਰਾ, ਚਾਹ ਪਾਣੀ ਰੋਟੀ ਟੁੱਕ ਲੰਗਰ ਚ ਛਕ ਲਈ ਜਾ ਕੇ ਆਏ ਕਹਿਣਾ ਮੈਂ ਦਮਦਮਾ ਸਾਹਿਬ ਆ।
ਕੋਈ ਚੰਗਾ ਵੀਰ ਸੇਵਕਾ ਚੰਗਾ। ਨਹੀਂ ਮੈਂ ਕੁਛ ਕੁਛ ਨਹੀਂ ਕਰ ਲੰਗਰ ਤਾਂ ਛਕ ਛਕੂਗਾ ਬਾਬਾ ਦੇਊਗਾ ਤਾਂ।
ਚੰਗਾ ਭਲਵਾਨ।
ਚੰਗਾ ਬਾਈ।
ਹਾਂ ਚੈੱਕ ਵੀ ਚੱਕ ਦੀ ਬਾਹਰ ਚੋਂ ਬਰੇਤੀ। ਤੇ ਹਾੜੀ ਵਾਲੀ ਬੋਣੀ ਆਪਾਂ ਕੱਲ ਕਰਤੀ ਆ ਗਿਆਰਾਂ ਤਰੀਕ ਨੂੰ, ਤੇ ਜਿਹੜਾ ਬਲੌਗ ਤੁਹਾਨੂੰ ਤੇਰਾਂ ਤਰੀਕ ਨੂੰ ਦੇਖਣ ਨੂੰ ਮਿਲਿਆ। ਤੇ ਲੇਟ ਸੀਗਾ ਕੰਮ, ਫਿਰ ਇੱਕ ਦਿਨ ਪਿਛਲੇ ਬਲੌਗ ਰਹਿੰਦੇ ਸੀ ਆਪਣੇ ਕੋਕੋਨਟ ਦੇ ਜੰਗਲਾਂ ਵਾਲੇ, ਉਹ ਪੂਰੇ ਕਰਤੇ। ਤੇ ਜਿਹਨੇ ਨਹੀਂ ਦੇਖੇ ਜ਼ਰੂਰ ਦੇਖਿਓ, ਬਹੁਤ ਸੋਹਣਾ ਮਾਹੌਲ ਸੀ ਉੱਥੇ ਇਹ ਜੰਗਲਾਂ ਵਾਲਾ। ਤੇ ਬਾਕੀ ਅੱਜ ਦਾ ਕਾਰਿਆਕਰਮ ਵਿਖਾਉਂਦੇ ਆ। ਛੱਤੂ ਸੱਦੀ ਜਾਂਦਾ ਥੋੜੇ ਜਿਹੇ ਬੱਠਲ, ਕਹਿੰਦਾ ਛੱਤ ਤੇ ਮਿੱਟੀ ਸਿੱਟਣੀ ਆ, ਪੀਣਾ ਰੱਖ ਕੇ ਆਉਣਾ, ਇੱਕ ਗੇੜਾ ਸਰਦੂਲਗੜ੍ਹ ਲਾਉਣਾ। ਚਾਚੇ ਦਾ ਫੋਨ ਫੜਾ ਕੇ ਆਇਆ ਸੀ ਸੂਤ ਕਰਨਾ ਸੀ, ਉਹ ਵੀ ਨਹੀਂ ਆਇਆ। ਦੇਖਦੇ ਆ ਕਿਹੋ ਜਿਹਾ ਰਹਿੰਦਾ ਦਿਨ। ਖੌਰੇ ਤੂੰ ਕਦ ਖੋਲੇਗਾ ਬੂਹਾ ਵੇ ਖੈਰਾਂ ਦਾ, ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ। ਨੀ ਬੇਬੇ ਤਾਕੜੀਆਂ,
ਮੈਂ ਸਨਰਾਈਜ਼ ਦਾ ਆ ਗਿਆ ਭਾਈ ਇਹ।
ਤੇਰੀ ਮੱਝ ਨਾ ਮੇਰੇ ਮਗਰ ਦੀ ਭਰਾਵਾ।
ਅੱਜ ਮੈਂ ਹੋ ਗਈ ਇਹ ਮੈਂ ਸੰਗਲ ਕੱਢ ਕੇ ਰੱਖਿਆ।
ਲੋਟਾਂ
ਘੰਟਾ ਘੰਟਾ ਸੱਜਣ।
ਸਤਿ ਸ੍ਰੀ ਅਕਾਲ ਬੇਬੇ,
ਹਾਂਜੀ,
ਤਕੜੀਆਂ।
ਵਾਹ ਵਾਹ, ਵਧੀਆ।
ਢੋਲੀ ਰੱਖ ਰੱਖੀ ਆ ਸਰਾਣੇ ਕਿ ਸਪਰੇਅ ਸਪਰੂ ਕਰਦੀ ਸੀ?
ਹਾਂ, ਇਹ ਮਾਈ ਚੱਕੀ ਪੁੱਤ।
ਹਾਂ ਅੱਛਾ, ਮੈਂ ਕੀ ਆ ਕਹਿੰਦੀ ਉਹ ਮੈਂ ਤੋਰਾ ਫੇਰਾ ਕਰ ਲਾਂ।
ਇਹ ਢੋਲੀ ਨਾਲ ਪਾਣੀ ਛਿੜਕਣਗੇ ਉੱਤੇ ਕੰਧ ਤੇ ਤੇ ਇਹਨੂੰ ਧੋਣਗੇ ਵੀ।
ਠੀਕ ਆ ਜੀ।
ਆਹ ਕਮਰੇ ਨੂੰ।
ਹਾਂ
ਤੇ ਢੂਈ ਨਹੀਂ ਖਾਂਦੀ ਵੀ ਤੇ ਮਾਂਜਾ ਮਾਰਨ ਦੀ ਪਹੁੰਚ ਨਹੀਂ।
ਕੋਈ ਗੱਲ ਨਹੀਂ, ਨਾ ਮਾਰੋ ਮਾਂਜਾ, ਹੁਣ ਤਾਂ ਖਲਾਰੀ ਪਿਆ ਕਰੂ ਇਸ ਤੋਂ ਬਾਅਦ। ਤੇ ਉਹ ਸਾਹਮਣੇ ਪਈ ਨਜ਼ਰ ਆਉਂਦੀ ਮਿੱਟੀ ਦੀ ਢੇਰੀ, ਤੇ ਨੌਜਵਾਨ ਨਾਲ ਇਹਦੇ ਨਾਲ ਇੱਥੇ ਲਵਾਉਣੀ ਆ ਡਿਊਟੀ। ਸਤਿ ਸ੍ਰੀ ਅਕਾਲ ਮਾਸੀ।
ਕੰਮ ਕਰਾਇਆ ਕਰੋ ਕੰਮ ਭਾਈ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇਰੇ ਨਾਲ ਜੁੜਿਆ ਨੂੰ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਏ ਬਸ ਬੋਲ ਕੇ ਵੀ ਕਹਿ ਦੇ ਮੂੰਹੋਂ।
ਬੋਲ ਕੇ ਵੀ ਆਖਾਂਗੇ ਕੰਮ। ਆ ਵੇਖ
ਅਸਲ 'ਚ ਬੋਲ ਨਿਕਲਣਾ ਕਹਿੰਦਾ ਬੰਦ ਹੋ ਗਿਆ, ਕਿਉਂਕਿ ਧੁੱਪ ਚੜ ਗਈ, ਸਮਾਂ ਸਵਾ ਕੁ ਦਸ ਵਜੇ ਦਾ ਹੋ ਗਿਆ।
ਨਾ, ਹੁਣ ਆਟਾ ਹੀ ਧਰ ਕੇ ਆਉਂਦੇ ਪਹਿਲਾਂ।
ਫੇਰ ਧਰਿਆ ਆਵਾਂਗੇ ਯਾਰ, ਮੈਂ ਸਰਦੂਲਗੜ੍ਹ ਜਾ ਕੇ ਆਉਣਾ ਸੀਗਾ। ਮਿੱਟੀ ਪਾ ਦਿੰਦੇ ਪਹਿਲਾਂ।
ਠੀਕ ਹੈ, ਠੀਕ।
ਹਾਂ ਕਰੀ ਜਾਂਦਾ ਸੀਗਾ ਫੋਨ, ਜਾ ਜਾਣਾ ਕਹਿੰਦਾ।
ਮੈਂ ਕਹਿੰਦੀ ਫਿਰ ਤੂੰ ਬਾਲਟੀ ਦੇ ਰੱਸਾ ਬੰਨ ਲੋ ਕੇ।
ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪ੍ਰਸ਼ਾਦ।
ਰੇਤਾ ਇਹ ਮਿੱਟੀ ਕਿਹੜੀ ਆ?
ਐ ਨਹੀਂ ਕਹਿੰਦੇ ਹੁੰਦੇ। ਇਹਨੂੰ ਕਿੱਥੇ ਆ?
ਇਹਨੂੰ ਨੂੰ ਕੀ ਆ ਯਾਰ, ਚੋਬਰ ਮੁੰਡਾ ਤੂੰ ਐਂ ਲੈ ਜਾ।
ਨਾ ਮੈਂ ਤਾਂ ਉਹਦਾ ਇਹਨੂੰ ਚੱਕੂਗਾ, ਤੂੰ ਤਕੜਾ ਮੁੰਡਾ gym ਵਾਲਾ, ਤੂੰ ਬਾਲਾ ਕੱਢ ਕੇ ਲੈ ਜਾਏਗਾ।
ਤੂੰ ਯਾਰ ਦੋ ਉਂਗਲਾਂ ਤੇ ਬੱਠਲ ਧਰ ਕੇ ਲੈ ਜਾਈਂ, ਇੰਨਾ ਚੋਬਰ ਮੁੰਡਾ ਤੂੰ।
ਉਹ ਸਿਰ ਦੁਖਣ ਲੱਗ ਜੂ, ਇਹ ਕਿਹੜਾ ਇੱਕ ਅੱਧਾ
ਇੱਕ ਤਾਂ ਲੈ ਜਾ ਯਾਰ, ਮਾਣ ਜਾ ਤਾਂ ਰੱਖ ਦੇ।
ਆ ਗਿਆ ਫਿਰ। ਕੋਈ ਨਹੀਂ ਭਾਈ, ਇਹਨੂੰ ਕਿਹੜਾ ਭਾਲਦਾ ਵਾ ਬੀਬੀ। ਮੈਂ ਤਾਂ ਹਾਫੀ ਕੋਲ ਹੋ ਪਿਆ।
ਕਰ ਲਾ ਟਾਲ ਮਟੋਲੇ ਜਿਹੜੇ ਕਰਨੇ ਆ।
ਬਠਿੰਡਾ ਸਰਦੂਲਗੜ੍ਹ, ਬਠਿੰਡਾ ਸਰਦੂਲਗੜ੍ਹ ਪਿੱਛੋਂ ਦੀ ਲੰਘ ਗਈ ਰੋਡਵੇਜ। ਹੁਣ ਨੂੰ ਮੈਂ ਰੋਡਵੇਜ ਤੇ ਚੜ ਜਾਂਦਾ ਜੇ ਤੂੰ ਮੈਨੂੰ ਨਾ ਫੋਨ ਕਰਿਆ ਹੁੰਦਾ ਹੈ।
ਬਾਈ, ਤੂੰ ਮੇਰੀ ਬੇਇੱਜ਼ਤੀ ਕਰਦਾ ਕਿ?
ਨਹੀਂ, ਮੈਂ ਤੇਰੀ ਇੱਜ਼ਤ ਬਣਾ ਰਿਹਾ, ਇਹ ਕੰਮ ਬਹੁਤ ਕਰਦਾ ਮੁੰਡਾ।
ਮੈਂ ਫਿਰ ਭਰ ਕੇ ਵੀ ਲਿਜਾਊਂ ਇਹਨੂੰ, ਆ ਵੀ ਦੇਖ।
ਇੱਥੇ ਬੱਠਾ ਨਾ ਫਿਰ ਬਟਾਉਣ ਨੂੰ ਕਹਿ
ਇੰਨਾ ਕਰ ਲੈਣੇ ਵਾਲਾ ਤਾਂ ਨਹੀਂ।
ਲੋਟਾ ਇਹਨੂੰ ਵਾਲਾ ਕੰਮ ਜਾਂ ਜੱਚਦਾ ਨਹੀਂ ਤੈਨੂੰ।
ਬਈ ਸਿਰ ਤੇ ਚੱਬ ਪੈ ਜਾਂਦਾ, ਜੱਜਦਾ ਤਾਂ ਨਹੀਂ।
ਚਿੱਬ ਨਿਕਲ ਜਾਂਦਾ ਹੌਲੀ ਹੌਲੀ। ਇਹ ਆ ਸਾਰੇ ਜ਼ੋਰ ਲੱਗ ਗਿਆ ਮੇਰਾ।
ਆਇਆ ਹੌਲੀ ਹੌਲੀ।
ਚੱਲ। ਲਾ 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 ਲਾ। ਹੌਲੀ ਓਏ, ਧੂੜ ਨਾ ਠਾ। ਲੈ ਦੱਸ ਕਰਾਂ, ਦੱਸੀ ਕਰਾਂ ਕੀ ਹੋ ਗਿਆ?
ਬਈ ਆ ਵੀ ਮੁੰਡਾ ਕਣਾ ਆਪਣਾ ਵੇਖ ਗਾਡਰ ਤੇ ਉਹ ਹੈ।
ਸਹੀ ਹੈ ਨਾ? ਐਂ ਟਕਣਾ ਸੀ। ਚੱਕ ਮੇਰੀ ਗੱਲ,
ਡਰਨਾ ਇਹ ਕੱਲੀ ਤੇਰੇ ਨਾਲ ਹੀ, ਮੇਰੇ ਨਾਲ ਵੀ ਮੰਗਾਏ ਕੱਢਦੀ ਬਟ ਨਿਕਲੇ ਹੀ ਨਹੀਂ, ਉਹੀ ਵਜ੍ਹਾ ਉੱਥੇ।
ਉਹ ਹਵਾ ਹੀ ਬਣ ਜਾਂਦੇ ਨੇ ਇਹਦੇ, ਹਵਾ ਹੀ ਬਣ ਜਾਂਦੀ ਆ। ਤੂੰ ਉਧਰ ਦੇਖ ਯਾਰ, ਬੀਮ ਢੱਕਦਾ ਨਾ ਤੂੰ ਫੇਰ ਬੋਲ ਜੇ ਨਹੀਂ ਢਕਿਆ ਤਾਂ।
ਬਾਹਲਾ ਅਸਲਾ ਬਈ ਆ ਇਹ ਮੀਂਹ ਨਾ ਭੇਜਿਆ ਪਜੂਗਾ।
ਆਏ ਪੂਰਾ ਬੰਦਾ ਹੀ ਕਮਾਲ ਆ ਯਾਰ ਤੂੰ।
ਅੱਛਾ,
ਹਾਂ,
ਮਾਲੇ ਪੜਿਆ ਬਈ। ਇੱਕ ਮੇਰਾ ਸਾਥੀ ਹੋਰ ਫਿਰਦਾ ਸੀ ਇੱਧਰ, ਗੁਰਪ੍ਰੀਤ।
ਉਹ ਕਰਦਾ ਹਾਂ ਵੀ
ਉਹ ਗੁਰਪ੍ਰੀਤ, ਆ ਆਪਣਾ ਹਥਿਆਰ ਰੱਖਤਾ ਤੂੰ।
ਲੁਕ ਗਿਆ
ਸਰ ਗਿਆ ਉਹਦਾ ਕੰਮ ਨਿਬੜ ਗਿਆ।
ਲੋਟਾ ਬਸ। ਸਤਿ ਸ੍ਰੀ ਅਕਾਲ।
ਬਸ ਸਤਿ ਸ੍ਰੀ ਅਕਾਲ ਹੀ ਹੈ।
ਚੁੱਪ ਕਰ, ਬਾਬਾ ਕੀ ਬੋਲਦਾ, ਬੰਦ ਕਰੀ। ਪਿੱਛੇ ਜੇ ਨਿੰਮਾਂ ਬਾਰੇ ਬੜਾ ਰੌਲਾ ਪਿਆ ਸੀ ਕਿ ਨਿੰਮ ਨਹੀਂ ਹਰੇ ਹੁੰਦੇ ਜੀ, ਬਿਮਾਰੀ ਖਾ ਗਈ ਜੀ, ਹੁਣ ਨਹੀਂ ਹਰੇ ਹੋਣੇ। ਤੇ ਆਹ ਵੇਖ ਲਓ, ਤੇ ਹਰੇ ਹੋ ਗਏ। ਤੇ ਉਹ ਪਰਲਾ ਛੋਟਾ ਨਿੰਮ ਤੇ ਉਹ ਵੀ ਹਰਾ ਹੋ ਗਿਆ। ਤੇ ਉਹ ਸਾਹਮਣੇ ਆਪਣੇ ਉਹ ਨਿਆਈ ਤੇ ਕੱਲ ਉੱਥੇ ਕਣਕ ਵਢਾਤੀ ਆ। ਤੇ ਨਿੰਮ ਥੋੜੇ ਜਿਹੇ ਲੇਟ ਹਰੇ ਹੋਏ ਆ, ਜ਼ਿਆਦਾ ਠੰਡ ਕਾਰਨ ਥੋੜਾ ਜਿਹਾ ਸੋਕਾ ਜਿਹਾ ਪੈ ਗਿਆ ਸੀਗਾ ਤਾਂ ਕਰਕੇ। ਤੇ ਹੁਣ ਅੱਜ ਇਹ ਬਾਰਾਂ ਕੁ ਅਪ੍ਰੈਲ ਤੱਕ ਹਾਂ ਸੋਹਣੇ ਹਰੇ ਹੋ ਗਏ, ਕੱਢ ਲਿਆ ਪੱਤੇ ਲਗਭਗ ਸਾਰੇ ਨਿੰਮਾਂ ਨੇ, ਕੋਈ ਟਾਵਾਂ ਟੱਲਾ ਕੋਈ ਰਹਿੰਦਾ ਵੀ ਹੋਊਗਾ।
ਇਹ ਚ ਪਾਣੀ ਪਾਵਾਂ ਟੋਆ ਕਰਕੇ ਸਹੀ ਫੁੱਟਿਆ ਹੋਊਗਾ। ਹੁਣ ਪਰਲਾ ਡਾਣਾ ਫੁੱਟਿਆ ਨਹੀਂ ਹਜੇ।
ਠੀਕ ਹੈ ਜੀ ਸਰ, ਬਸ ਸਤਿ ਸ੍ਰੀ ਅਕਾਲ ਆ। ਤੂੰ ਫੇਰ ਚੱਕ ਲਿਆ ਥੋੜਾ ਜਿਹਾ।
ਬਸ ਸਤਿ ਸ੍ਰੀ ਅਕਾਲ ਹੀ ਹੈ। ਆ ਚੱਕਦਾ ਯਾਰ।
ਸਤਨਾਮ ਸ਼੍ਰੀ ਵਾਹਿਗੁਰੂ। ਕਰੋ ਹੀ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਲੋੜਾ ਤੇ ਕਾਲਾ ਭਲਵਾਨ ਆਇਆ ਬਈ gym ਦੀ ਡਿਊਟੀ ਤੇ, ਆਪਾਂ ਹਾਜ਼ਰ ਸੀਗੇ ਇੱਥੇ ਤੇ ਵਿਸਾਖੀ ਦੇ ਮੇਲੇ ਤੋਂ ਆ ਰਿਹਾ ਸੀਗਾ ਉਧਰੋਂ।
ਲੋਟਾ ਬਾਈ ਟਰੈਕਟਰ ਤੇ ਬਾਈ।
ਹਾਂ, ਟਰੈਕਟਰ ਤੇ। ਬਾਕੀ ਆਪ ਹੀ ਦੱਸ ਦੇ।
ਉੱਥੇ ਨਾ ਬਾਈ ਘਾਹ ਫੂਸ ਨੂੰ ਕਿਸੇ ਨੇ ਅੱਗ ਲਾਤੀ ਆਪਣਾ ਜਿਹੜਾ ਸਿੰਗੋ ਦੇ ਤੇ ਜਗੇ ਦੇ ਸੰਨ ਚ ਵਾਟਰ ਬਾਕਸ ਤੇ ਬਿਜਲੀ ਘਰ ਹੈ, ਉਹਨਾਂ ਦੇ ਬਾਹਰ ਚਲਾਈ ਪਈ ਹੈ ਕਿਸੇ ਨੇ।
ਹਾਂ,
ਉਦੋਂ ਬਸ ਮੇਰੀ ਬਾਹਲੀ ਹਾਂਕ ਨਾ ਪਈ ਇਹਨਾਂ ਨੂੰ ਵੀ ਟਰੈਕਟਰ ਰੋਕ ਲਓ ਯਾਰ। ਮੈਂ ਇਹਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਵੀ ਯਾਰ ਆਪਾਂ ਭਜਾ ਦਈਏ ਭਜਾ ਦਈਏ ਹਨਾ, ਨਾ ਭਜਾਈ ਨਹੀਂ ਕਿਸੇ ਨੇ।
ਬਾਹਰ ਵਾਲੇ ਦਾ ਭਜਾ ਦਿਓ ਕਿ
ਮੈਂ ਕਿਹਾ ਤੂੰ ਨਿਕਲ ਰਿਹਾ ਪੂਰਾ। ਉੱਥੋਂ ਮੌਸਮ ਬੜਾ ਮੰਦਾ, ਕਈ ਵਾਰੀ ਕੋਈ ਨੁਕਸਾਨ ਹੋ ਜੇ ਦੁਨੀਆ ਦਾ।
ਹੁਣ ਕਾਲਾ ਕਹਿੰਦਾ ਆਪਾਂ ਦੇਖ ਕੇ ਜਾ ਕੇ ਆਉਣੇ ਆ ਇੱਥੋਂ ਪੰਦਰਾਂ ਤੇਰਾਂ ਤੇਰਾਂ ਚੌਦਾਂ ਕਿਲੋਮੀਟਰ ਦੂਰ ਆ ਬਈ ਇੱਥੋਂ।
ਕੋਈ ਚੱਕਰ ਨਹੀਂ, ਆਪਾਂ ਨੂੰ ਤੇਰਾਂ ਚੌਦਾਂ ਕਿਲੋਮੀਟਰ ਦਾ ਯਾਰ ਮਿੰਟਾਂ 'ਚ ਵਗ ਜਾਂਗੇ ਪਤਾ।
ਚੱਲ ਦੇਖ ਆਉਣੇ ਆ ਬਈ।
ਬਾਕੀ ਜੋੜ ਕੇ ਸੂਚਿਤ ਕਰਕੇ ਚੱਲਿਆ ਪੁਲਿਸ ਨੂੰ ਆਪਾਂ, ਨਸ਼ੇ ਵਾਲੀ ਪੁਲਿਸ ਨੂੰ ਵੀ ਅਸੀਂ ਅੱਗ ਬੁਝਾਉਣ ਚੱਲੇ ਆ।
ਚੰਗਾ, ਆ ਗਿਆ ਮੈਂ। ਠੀਕ ਹੈ ਬਈ ਸੱਜਣਾ, ਚੱਲ ਚੱਲ ਬੈਠ ਕੋਈ ਨਾ।
ਇਹ ਲੈ ਮਾਰੀ ਮਾੜੇ ਜਨਾ ਕਈ ਵਾਰੀ ਹਾਸਾ ਰਾਤ ਨੂੰ ਬਦਲ ਗਿਆ ਤਾਂ ਬਹੁਤ ਕੰਮ ਛੋਟਾ ਹੋ ਸਕਦਾ
ਠੀਕ ਆ ਠੀਕ ਆ, ਪੂਰਾ ਲੈਸੋ ਕੇ ਹਥਿਆਰਾਂ ਨਾਲ ਚੱਕ ਲਿਆ ਬਾਲਟੀਆਂ ਬੁਲਟੀਆਂ ਤੇ ਗੱਲ ਤੇਰੀ ਸਹੀ ਆ ਕਾਲਿਆ, ਚੱਲ।
ਹੈ ਤਾਂ ਲੱਗੀ ਤਾਂ ਘਾਹ ਨੂੰ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਮਗਰ ਖਤਰਾ ਹੋ ਸਕਦਾ ਬਾਈ।
ਠੀਕ ਹੈ। ਇੱਥੇ ਸੜਕ ਤੇ ਸੀ।
ਵਾਟਰ ਬਾਕਸ ਆ ਗਿਆ, ਬਿਜਲੀ ਘਰ ਆ ਗਿਆ ਦੋਸਤਾ। ਆਹ ਡੇਕ ਥੱਲੇ ਸੀ ਯਾਰ।
ਓਏ ਗੁਰੂ, ਐ ਦੇਖ ਥੱਲੇ ਆ ਪਾਣੀ ਪਾਇਆ ਪਿਆ, ਬੁਝਾਈ ਪਈ ਆ।
ਹਾਂ ਬੁਝਾਤੀ ਬਾਈ, ਬੁਝਾ। ਕੋਲੇ ਪਾਣੀ ਵੀ ਚੱਲਦਾ ਸੀਗਾ।
ਉਹ ਬੱਲੇ ਬੱਲੇ, ਮੈਂ ਕਾਲੇ ਤੈਨੂੰ ਕਿਹਾ ਸੀ ਭਜਾ ਦੇਣਗੇ। ਚੱਲ ਕਾਲੇ ਦੀ ਭਾਈ ਇਨਸਾਨੀਅਤ ਚੰਗੀ ਆ, ਬਾਲਟੀਆਂ ਭਾਂਡੇ ਢੀਂਡੇ ਚੱਕ ਕੇ ਆਪਦੇ ਕੈਮ ਹੋ ਕੇ ਆ ਗਏ ਸੀ। ਭਲਵਾਨ ਨੇ ਮੈਨੂੰ ਫੋਨ ਕਰਿਆ, ਮੈਂ ਕਿਹਾ gym 'ਚ ਆ ਭਾਈ ਆ ਜਾ। ਕਹਿੰਦਾ gym ਉੱਥੇ ਅੱਗ ਲੱਗੀ ਪਈ ਸੀ ਰਾਹ 'ਚ, ਕਹਿੰਦਾ ਮੈਂ ਟਰੈਕਟਰ ਤੇ ਸੀ, ਟਰੈਕਟਰ ਰੋਕਿਆ ਨਹੀਂ ਸੀ, ਵਿਸਾਖੀ ਮੇਲੇ ਤੋਂ ਆਉਂਦਾ ਸੀਗਾ ਫਿਰ ਉਹ।
ਬਸ ਕੁਦਰਤੀ ਚੱਕ ਕਰੜੀ ਹਾਂ ਨਾ ਹਾਕਣਾ ਪੱਕੀ ਤੇ ਨਾ ਆਹੀ ਖੁੰਝਾ ਸੀ ਬਾਈ, ਵਿਆਹ ਤਾਂ ਚੰਗੀ ਗੱਲ।
ਹਾਂ, ਬੁਝਾਈ ਪਈ ਆਹ ਪਾਣੀ ਪਾਇਆ ਪਿਆ ਹੈਗਾ।
ਇਹ ਲਾਈ ਵੀ ਜਵਾਕਾ ਜੂਕਾ ਨਹੀਂ ਹੋਊਗਾ ਇਹਦੇ, ਇੱਥੇ ਜਵਾਕ ਖੇਡੀ ਜਾਂਦੇ ਹਨਾ।
ਹੈਂ ਹਾਂ, ਲੱਗੀ ਹੋਊਗੀ ਕਿਸ ਤੋਂ ਯਾਰ। ਉਹ ਵੀ ਕਈ ਵਾਰੀ ਕੋਈ ਬੀੜੀ ਬੱਤੀ ਪੀ ਕੇ ਕਾਲਿਆ ਤੁਰਿਆ ਜਾਂਦਾ, ਸੱਟ ਜਾਂਦਾ ਵੀ, ਅਗਲਾ ਕਹਿੰਦਾ ਇੱਥੇ ਤਾਂ ਹਰੇ ਵਾਈ ਆ, ਇੱਥੇ ਕੀ ਆ ਨਾ ਵੀ ਹੁੰਦਾ ਗਾ।
ਹੋਰ ਯਾਰ ਨੁਕਸਾਨ ਇਹਦੇ ਨਾਲ ਲਾਲਾ ਵੀ ਫਸਲਾਂ ਪੱਕੀਆਂ ਪਈਆਂ ਬਈ, ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਹਨਾ।
ਹਾਂ ਹਾਂ ਹਾਂ, ਤੇ ਅਸੀਂ ਲਗਭਗ ਇੱਥੋਂ ਆਏਗੇ
ਵਾਟਰ ਬਾਕਸ ਦੇ ਕੋਲੇ ਆਪਾਂ ਸਿੰਘੋ
ਚੌਦਾਂ ਕਿਲੋਮੀਟਰ, ਤੇਰਾਂ ਚੌਦਾਂ ਤੇਰਾਂ ਕਿਲੋਮੀਟਰ ਆਪਣੇ ਪਿੰਡ ਤੋਂ।
ਜਗੇ ਦਾ ਹੀ ਲਾਲਾ, ਜਗੇ ਲਾਲਾ ਇਹ ਹਨਾ।
ਸਪੈਸ਼ਲ ਆ। ਬੰਬੂ ਘਾਟ ਵੀ ਮੁਸ਼ਕ ਮਾਰਨ ਲੱਗ ਪਿਆ ਤੇ ਥੋੜਾ ਖਿੱਚ ਕੇ ਵੱਧ ਲਿਆਂਦਾ ਗਾ।
ਐ ਸੀ ਕੋਈ ਹਾਸਾ ਨਾ ਹੋ ਜਾਏ ਹਨਾ।
ਹਾਂ
ਉੱਥੋਂ ਕਿਤੇ ਮੌਸਮ ਕਬਟ ਚ ਸੀਗਾ।
ਚੱਲ। ਹਾਂ ਵੀ ਨੇਰੀ ਵਾਲਾ, ਹਾਂ ਉਹ ਤਾਂ ਬੁਝੀ ਪਈ ਆ, ਪਾਣੀ ਦਾ ਚੱਲ ਪਾ ਦੇ ਦੋ ਬਾਲਟੀਆਂ।
ਹੋਰ ਪਾਣੀ ਪਾ ਦਈਏ ਮਾੜਾ ਮੋਟਾ ਕਿ ਨਾ ਪਾਈਏ? ਤਸੱਲੀ ਕਰ ਲਈਏ ਮਾੜੀ ਹਨਾ
ਇਹ ਮੌਸਮ ਨੇਰੀ ਵਾਲਾ ਹੋਇਆ ਪਿਆ, ਕਾਲਾ ਕਹਿੰਦਾ ਵੀ ਹਾਦਸਾ ਨਾ ਹੋ ਜੇ ਬਈ, ਇਹੋ ਜੀ ਗੱਲ ਤੁਹਾਨੂੰ ਕਿਤੇ ਆਉਂਦੇ ਜਾਂਦੇ ਨੂੰ ਦੇਖਦੀ ਆ, ਕਿਤੇ ਮਾੜਾ ਮੋਟਾ ਧੂੰਆਂ ਨਿਕਲਦਾ ਤੇ ਆਪਣਾ ਫਰਜ਼ ਬਣਦਾ ਹੁੰਦਾ ਉਹਦੇ ਤੇ ਦੋ ਬਾਲਟੀਆਂ ਪਾਣੀ ਦੀਆਂ ਦੋ ਬੁੱਕ ਕਿਤੋਂ ਅਰੇਂਜ ਕਰਕੇ ਪਾ ਦਈਏ ਜਾਂ ਰੇਤਾ ਰੱਪਾ ਪਾਇਆ ਜਾਵੇ ਤੇ ਮੌਕੇ ਤੇ ਸੰਭਾਲ ਹੋ ਜਾਂਦੀ ਆ।
ਹਨਾ।
ਤੇ ਕਰਨੀ ਆ ਤਸੱਲੀ ਕਰ ਲਾ ਕਾਲਿਆ, ਊਂ ਤਾਂ ਅੱਗ ਬੁਝੀ ਪਈ ਆ।
ਪਾਣੀ ਤਾਂ ਪਾ ਦਿੰਦੇ ਯਾਰ ਹਨਾ, ਚੈੱਕ ਕਰ ਲੈਨੇ ਮਾੜੀ।
ਹਾਂ ਨਹੀਂ, ਪਾਣੀ ਤਾਂ ਕਾਲਾ ਚੰਗੀ ਤਰ੍ਹਾਂ ਪਾਇਆ ਪਿਆ, ਗਿੱਲੇ ਹੋਇਆ ਪਿਆ ਸੀ।
ਹਾਂ ਬਈ ਤੱਤੀ ਪਈ ਆ ਬਈ, ਤੱਤੀ ਪਈ ਆ।
ਹੈਂ ਮਾਰ ਦੋ ਬਾਲਟੀਆਂ ਹੋਰ ਫਿਰ।
ਸਿੰਘੋ ਟੱਪ ਕੇ ਖੜੇ ਆ, ਮਤਲਬ ਬਠਿੰਡੇ ਜ਼ਿਲ੍ਹੇ ਦਾ ਹੀ ਪਿੰਡ ਆ ਇਹ। ਆ ਵਾਟਰ ਬਾਕਸ ਲਵੇ ਤੇ ਇੱਧਰ ਘਰ ਵੀ ਨੇਗੇ ਹੈ।
ਅੱਗ ਹੈਗੀ ਸੇਵਕਾ, ਅੱਗ ਹੈਗੀ ਸੇਵਕਾ।
ਉਹ ਪਾ ਦੇ ਪਾਣੀ ਹੋਰ।
ਐਂ ਵੀ ਲੱਗਦਾ ਜਿਵੇਂ ਪਲਾਸਟ ਜਾਂ ਮੱਚਿਆ ਹੁੰਦਾ ਜਿਵੇਂ ਕੋਈ। ਲੈ ਪਾ ਦੇਣਾ, ਫੜਾ ਦੇ ਮੈਨੂੰ, ਤੇਰਾ ਹੱਥ ਸਿਖਾਉਣਾ।
ਹਾਂ, ਮੈਂ ਤੈਨੂੰ ਫੜਾਉਣਾ ਬਾਹਰ, ਕੋਈ ਚੱਕਰ ਹੀ ਨਹੀਂ।
ਲੈ ਭਰ ਕੇ ਪਾ ਦੇ। ਹੁਣ ਆਏ ਵੀ ਹਾਂ ਤੇ ਕੱਚਾ ਵੀ ਕੰਮ ਛੱਡ ਜੀ, ਫਿਰ ਵੀ ਗੱਲ ਬਣ।
ਗੱਲ ਤੇਰੀ ਸਿਆਣੀ ਆ ਭਲਵਾਨ।
ਅੱਗ ਕਿਵੇਂ ਲੱਗੀ ਸੀ ਵੀਰੇ ਓਏ? ਅੱਗ ਕਿਵੇਂ ਲੱਗੀ ਸੀ ਇੱਥੇ? ਅੱਗ ਜੀ ਕਿਵੇਂ ਲੱਗੀ ਸੀ ਇੱਥੇ? ਅੱਗ ਕਿਹਨੇ ਬੁਝਾਤੀ, ਕਿਵੇਂ ਲੱਗੀ ਸੀ ਇਹ? ਆਹ ਦੇਖ, ਪਤਾ ਹੀ ਨਹੀਂ ਬਾਲ ਗਿਆ ਕਿਸੇ ਪਤੰਦਰੋਂ ਤੋਂ ਪਹਾੜੀਆਂ ਦਾ ਮੌਕਾ।
ਇਹਨਾਂ ਨੂੰ ਪਤਾ ਨਹੀਂ ਕਾਲੇ ਇਹਨਾਂ ਨੂੰ।
ਅਸੀਂ ਨਾ, ਮੈਂ ਤੈਨੂੰ ਦੱਸਾਂ, ਟਰੈਕਟਰ ਤੇ ਲੰਘੇ ਸੀ ਵੀਰ, ਬਿੰਦ ਕੋ ਗਿਆ, ਵਿਸਾਖੀ ਤੋਂ ਆਏ ਸੀ ਆਪਣੇ ਮੱਥਾ ਟੇਕ ਕੇ। ਉਦੋਂ ਬਸ ਅਸੀਂ ਟਰੈਕਟਰ ਰੋਕਿਆ ਨਾ ਕੁਦਰਤੀ। ਹੁਣ ਅਸੀਂ ਸੂਰਤੀਆਂ ਪਿੰਡ ਤੋਂ ਆਏ ਆ ਮੁੜ ਕੇ ਸਪੈਸ਼ਲ, ਵੀ ਕਈ ਵਾਰੀ ਕੋਈ ਹਾਦਸਾ ਨਾ ਹੋ ਜੇ, ਕਣਕਾਂ ਆਈਆਂ ਪਈਆਂ ਨੇ। ਇਸ ਗੱਲ ਦੇ ਮਾਰੇ ਆਏ ਜਮਾ ਤੇਰੀ ਸੌ ਟਰੈਕਟਰ ਮੋਟਰਸਾਈਕਲ ਇਹਨਾਂ ਦੇ ਵੱਲ ਕਿਹਨਾਂ ਨਾਲ ਗੱਲ ਛੱਡ ਦੇ। ਮਾੜਾ ਮੋਟਾ ਕਦੇ ਧਿਆਨ ਰੱਖਿਆ ਕਰੋ।
ਚਲੋ
ਹੈਂ? ਹਾਂ, ਵੇਖ ਲਾ ਉੱਤੋਂ ਕਿੱਡਾ ਵੱਡਾ ਹਨਾ ਫਸਲਾਂ ਪੱਕੀਆਂ ਪਈਆਂ, ਉੱਤੋਂ ਹਨੇਰੀ ਦਾ ਮੌਕਾ। ਮੈਂ ਵੀਰ ਨੂੰ gym ਚੋਂ ਬੁਲਾਇਆ ਇਹਨੂੰ, ਮੈਂ ਕਿਹਾ ਆ ਚੱਲ ਗਏ ਯਾਰ ਆਪਾਂ ਨਾ ਵੀ ਚੱਲ ਗਏ ਯਾਰ।
ਚੱਲ ਕੋਈ ਨਾ, ਵਾਹਿਗੁਰੂ ਭਲਾ ਕਰੇ।
ਚੱਲ ਬੁਝਾਤੀ ਜੀ ਨੇ, ਚੰਗੀ ਗੱਲ।
ਕਰ ਲਈ ਆ ਵਾਪਸੀ ਪਿੰਡ ਨੂੰ ਤੇ ਇਨਸਾਨੀਅਤ ਦੇ ਨਾਤੇ ਤੇ ਉਹ ਤੋਂ ਆਏ ਸੀਗੇ ਆਪਣੇ ਅੱਗੇ ਤੋਂ ਆ ਪਿੰਡ ਤੋਂ ਕਿ ਭਾਈ ਅਸੀਂ ਸੋਚਿਆ ਹਰੇਕ ਬੰਦਾ ਇਹੀ ਨਾ ਸੋਚੀ ਜਾਵੇ ਕਿ ਭਾਈ ਅੱਗ ਤਾਂ ਸੜਕ ਤੇ ਆ, ਚੱਲ ਕੋਈ ਨਾ ਕੋਈ ਬੁਝਾ ਦੂਆ। ਵੀ ਹਰੇਕ ਜਾਂਦਾ ਹੋਇਆ ਸੋਚਦਾ ਹੋਊਗਾ ਕਿਸੇ ਨੇ ਬੁਝਾਤੀ ਹੋਣੀ ਆ ਜਾਂ ਤੇ ਤਾਂ ਕਰਕੇ ਉੱਥੋਂ ਆਪਦਾ ਡੰਡਾ ਡੇਰਾ ਚੱਕ ਕੇ ਇੱਧਰ ਨੂੰ ਆ ਗਏ ਸੀਗੇ। ਤੇ ਕਿਉਂ ਕਾਲਿਆ ਲੋਟਾ?
ਬਿਲਕੁਲ ਬਾਈ, ਕਾਰਨ ਇਹ ਹੈ ਨਾ, ਹਰੇਕ ਬੰਦਾ ਕੀ ਸੋਚਦਾ, ਘੋਲ ਹੋ ਜਾਂਦੀ ਹੈ ਅੰਦਰ ਹਨਾ, ਵੀ ਕਦੇ ਵੀ ਵੀਰ ਬਣ ਕੇ ਕੋਈ ਵੀ ਬੰਦਾ ਘੋਲ ਨਾ ਕਰੋ। ਪਹਿਲੀ ਗੱਲ ਤਾਂ ਇਹ ਜੀ ਗੱਲਬਾਤ ਆ ਤੁਰ ਪਈ ਉਹਨੂੰ।
ਰਵੀ ਆ ਜੀ, ਰਵੀ ਆ। ਚੈੱਕ ਬਈ ਆ ਕੇ ਮੁੜ ਕੋੜ ਬੋਰਡ ਥੱਲੇ ਤੇ ਚੱਲ ਕਾਲਿਆ।
ਆਪਣਾ ਕੰਮ ਸੀ ਬਾਈ, ਤੈਨੂੰ ਤੇਰੀ ਮੰਜ਼ਿਲ ਤੱਕ ਵੀ ਦੁਬਾਰੇ ਪਹੁੰਚਾਉਣਾ ਹਨਾ।
ਹਾਂ, ਸੋਹਣੀ ਕੋਸ਼ਿਸ਼। ਮਿਹਰਬਾਨੀ ਬਾਈ, ਮਿਹਰਬਾਨੀ ਤੁਹਾਡੇ ਵੀ ਸਾਰੇ ਵੀਰਾਂ ਦੇ ਜਿਹੜੇ ਆਪਣੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਤੇ ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ, ਤੇ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।